ਉਹ ਕੀ ਲੱਗੇ ਜੇ ਧਰਨ ਅੱਜ?
ਕੁਛ ਨੀ ਲੱਗੀ ਆ, ਉਹ ਦਾਲ ਬਣਾਈ ਆ ਤੇ ਨਾਲ ਮੈਂ ਕਿਹਾ ਚੱਲ ਚੌਲ ਬਣਾ ਲੈਨੇ ਆ ਥੋੜੇ ਜਿਹੇ।
ਉਹ ਦਾਲ ਤੇ ਬਣਾਈ ਆ ਤੇ ਮੈਂ ਚੱਲਿਆ ਵਾਂ ਸ਼ਹਿਰ, ਮੇਰੇ ਤੇ ਰੋਟੀਆਂ ਨਾ ਲਾਈ।
ਦੱਸ, ਸ਼ਹਿਰ ਤੇ ਚੱਲੇ ਆ ਤੇ ਰੋਟੀ ਤੇ ਘਰੋਂ ਹੀ ਖਾਣੀ ਆ ਨਾ, ਹੁਣ ਨਾ ਖਾਓਗੇ ਤੇ ਰਾਤ ਨੂੰ ਤੇ ਖਾਣੀ ਪੈਣੀ ਆ।
ਹਾਂ, ਉਹ ਕੋਈ ਗੱਲ ਨਹੀਂ, ਮੈਂ ਉੱਥੋਂ ਖਾ ਆਉਣਾ ਵਾ ਬਥੇਰਾ ਕੁਛ, ਮੁੰਡਿਆਂ ਨਾਲ ਚੱਲਿਆ ਵਾਂ, ਪਾਰਟੀ ਆ ਨਿੱਕੀ ਜੀ ਉੱਥੇ।
ਚਲੋ ਬਸ ਠੀਕ ਵਾ, ਏਦਾਂ ਪਾਰਟੀਆਂ ਹੀ ਕਰਦੇ ਰਿਹਾ ਕਰੋ।
ਆਹੋ, ਉਹ ਦੱਸ ਹੁਣ ਜੇ ਚੱਲਿਆ ਵਾਂ ਤੇ ਤੂੰ ਕਸੂਮਤ ਨਾ ਲਾ ਚੰਗਾ, ਕਦੀ ਤੇ ਹੱਸ ਕੇ ਤੋਰਿਆ ਕਰ ਘਰੋਂ।
ਦੱਸ ਮੈਂ ਕਸੂਮਤ ਕਾਹਦੀ ਲਾਉਣੀ, ਆਪੇ ਤੇ ਤੁਸੀਂ ਮੇਰੇ ਵੱਲ ਆਏ ਆ, ਚਾਹੇ ਤੇ ਫਿਰ ਚੁੱਪ ਕਰਕੇ ਚੱਲ ਜਾਂਦੇ, ਮੈਨੂੰ ਨਾ ਦੱਸਦੇ।
ਉਹ ਜਦੋਂ ਮੈਂ ਤੈਨੂੰ ਦੱਸਣ ਆਇਆ ਵੀ ਰੋਟੀਆਂ ਨਾਲ ਲਾਈ ਤੇ ਗਾੜੀਆਂ ਕਹਿਣ ਡਈਆਂ ਇਹ ਪਾਰਟੀਆਂ ਵੇਖਦੇ ਰਿਹਾ ਕਰੋ, ਅੱਗੇ ਕਿੰਨੀਆਂ ਕੁ ਵੇਖਦਾ ਰਿਹਾ ਮੈਂ।
ਉਹ ਚੰਗਾ ਬਾਬਾ, ਆ ਤੁਹਾਡੇ ਗੜੀ ਜੋੜੇ ਹੱਥ, ਤੁਹਾਡੇ ਨਾਲ ਤੇ ਵਿਹਾਰੀ ਵੀ ਗੱਲ ਕਰ ਲਓ ਨਾ, ਤੁਸੀਂ ਤੇ ਸਾਰਾ ਟੱਬਰ ਖਾਣ ਹੀ ਪੈਂਦੇ ਆ ਗਾੜੀਆਂ।
ਖਾਣ ਪੈਂਦੇ ਆ। ਵੀ ਸਿੱਧਾ ਤੂੰ ਕਹਿ ਵੀ ਚੱਲ ਕੋਈ ਗੱਲ ਨਹੀਂ, ਜੇ ਉੱਥੋਂ ਖਾ ਪੀ ਆਉਣਾ ਵਾ ਤੇ ਚੱਲ ਕੋਈ ਗੱਲ ਨੀ।
ਤੇ ਖਾਓ, ਮੈਂ ਕੀ ਕਹਿਤਾ, ਮੈਂ ਕਿਹਾ ਕੁਛ?
ਗਾੜੀਆਂ ਹੋਰ ਹੀ ਸਲਾਹਾਂ ਕਰਨ ਲੱਗ ਪੈਂਦੀ ਆ।
ਚੱਲ ਹਾਂ ਲੜਾਈ ਛੱਡੋ ਹਾਂ, ਤੇ ਮੇਰੀ ਇੱਕ ਗੱਲ ਹੀ ਸੁਣੋ।
ਹੁਣ ਕੀ ਹੋ ਗਿਆ ਵਾ?
ਗੱਲ ਤੇ ਕੋਈ ਵੀ ਨਹੀਂ ਆ, ਮੇਰਾ ਵੀ ਨਾ ਅੱਜ ਕੁਛ ਖਾਣ ਨੂੰ ਦਿਲ ਕਰਨ ਦਿਆ ਵਾ, ਤੇ ਕੁਛ ਲੈ ਆਇਓ ਹਾਂ ਸ਼ਹਿਰੋਂ ਸਾਡੇ ਵਾਸਤੇ ਵੀ, ਨਾਲੇ ਕੁੜੀ ਖਾ ਲਊਗੀ।
ਓਏ ਆਹੋ ਤੇਰਾ ਖਾਣ ਨੂੰ ਜੀ ਕਰਨ ਡਿਆ ਵਾ, ਆ ਦਾਲ ਸਬਜ਼ੀ ਬਣਾ ਤੇ ਉਹ ਖਾ ਚੰਗਾ, ਪੈਸੇ ਕਿਤੇ ਰੁੱਖਾਂ ਨਾਲ ਨਹੀਂ ਆ ਲੱਗੇ। ਜੀ ਤੇਰਾ ਕਰਨ ਡਿਆ ਖਾਣ ਨੂੰ, ਕੰਮ ਜੋ ਬੜੇ ਜੀਆਂ ਵਾਲੇ ਕਰਨੀ ਆ ਨਾ ਤੂੰ।
ਦੱਸ ਜੇ ਤੁਹਾਡਾ ਦਿਲ ਕਰਦਾ ਖਾਣ ਨੂੰ ਤੇ ਮੇਰਾ ਵੀ ਤੇ ਕਰਦਾ ਹੀ ਆ ਕੋਈ ਨਾ ਕੋਈ ਚੀਜ਼ ਖਾਵਾਂ।
ਉਹ ਤੂੰ ਮੇਰੇ ਤੇ ਨਾ ਜਾਇਆ ਕਰ, ਠੀਕ ਆ ਨਾ?
ਨਾ ਤੇ ਮੈਂ ਕਦੀ ਸ਼ਹਿਰ ਹੀ ਗਈ ਆ।
ਸ਼ਹਿਰ ਨਹੀਂ ਗਈ ਤੇ ਉੱਥੇ ਨਹੀਂ ਗਈ, ਮੈਨੂੰ ਨਹੀਂ ਇਹ ਗੱਲ ਦਾ ਪਤਾ। ਮੈਂ ਚੱਲਿਆ ਵਾਂ ਤੇ ਨਾ ਮੈਨੂੰ ਫੋਨ ਹੀ ਕਰੀ ਮਗਰ, ਉੱਥੇ ਮੈਂ ਬੈਠਾ ਹੋਣਾ ਵਾ ਚੰਗਾ। ਐਵੇਂ ਨਾ ਫੋਨ ਤੇ ਫੋਨ ਚਾੜ ਛੜੀ ਵੀ ਕਦੋਂ ਆਉਣਾ ਤੇ ਕਦੋਂ ਆਉਣਾ, ਮੈਂ ਕਿਤੇ ਦੌੜ ਨਹੀਂ ਚੱਲਿਆ।
ਚੱਲ ਮੇਰੇ ਲਈ ਤੇ ਨਹੀਂ ਲਿਆਉਣਾ ਕੁਛ, ਤੇ ਕੁੜੀ ਵਾਸਤੇ ਕੋਈ ਟੌਫੀਆਂ ਟੂਫੀਆਂ ਲੈ ਆਇਓ।
ਉਹ ਕੁੜੀ ਨੂੰ ਵੀ ਹਾਂ ਮੈਗੀ ਮੁਗੀ ਪਈ ਆ ਇੱਥੇ, ਉਹ ਬਣਾ ਦੇ। ਉਹੀਆਂ ਲੈ ਆਈ ਇੱਥੇ।
ਹਾਏ ਰੱਬਾ, ਕਿੱਦਾਂ ਦੇ ਦਿਲ ਵਾ ਨਾ ਇਹਨਾਂ ਦੇ। ਆਪਣਾ ਤੁਹਾਡਾ ਦਿਲ ਕਰਦਾ ਵਾ ਕਿ ਅਸੀਂ ਵੰਨ ਸਵੰਨੀਆਂ ਚੀਜ਼ਾਂ ਖਾਈਏ, ਆ ਵੀ ਕਰੀਏ। ਚੱਲ ਮੇਰੇ ਜੋਗਾ ਤੇ ਨਹੀਂ, ਮੈਨੂੰ ਤੇ ਤੁਸੀਂ ਨਹੀਂ ਲਿਆ ਕੇ ਦੇਣਾ ਖਾਣ ਨੂੰ, ਉਹ ਤੇ ਮੈਨੂੰ ਪਤਾ ਹੀ ਆ। ਤੇ ਚੱਲ ਤੁਸੀਂ ਮਾਸਾ ਜਿੰਨੀ ਨਿਆਣੀ ਆ ਵਿਚਾਰੀ, ਉਹ ਵੀ ਤੇ ਵੇਖ ਕੇ ਕਰਦੀ ਆ, ਉਹਦਾ ਵੀ ਦਿਲ ਕਰਦਾ ਕੁਛ ਨਾ ਕੁਛ ਖਾਣ ਨੂੰ, ਤੇ ਤੁਸੀਂ ਉੱਥੋਂ ਕੁਛ ਫੜ ਹੀ ਲਿਆਇਓ। ਇਹ ਕੁੜੀ ਨੇ ਖਾਣੀ ਆ, ਉਹ ਕੁੜੀ ਤੇ ਇਹਨਾਂ ਨੂੰ ਕਿਤੇ ਚੰਗੀ ਲੱਗਦੀ ਨਹੀਂ ਆ ਨਾ। ਕੱਪੜੇ ਤੇ ਵੈਸੇ ਦੋ ਕੀ ਆ, ਚੱਲ ਧੋ ਹੀ ਦਿੰਨੀ ਆ।
ਨੀ ਮੇਰੀ ਗੱਲ ਸੁਣ, ਇੱਕ ਤੇ ਸੂਟ ਵਾ ਤੇ ਉਹਨੂੰ ਵੀ ਤੂੰ ਮਸ਼ੀਨ 'ਚ ਪਾ ਲਿਆ ਵਾ, ਉਹਨੂੰ ਹੱਥ ਨਾਲ ਹੀ ਧੋ ਲੈਂਦੀ।
ਤੇ ਮੰਮੀ ਪਹਿਲਾਂ ਤੁਸੀਂ ਕਹਿੰਦੇ ਸੀ ਮਸ਼ੀਨ ਨਹੀਂ ਆਉਂਦੀ, ਮਸ਼ੀਨ ਨਹੀਂ ਆਉਂਦੀ, ਤੇ ਜੇ ਹੁਣ ਮਸ਼ੀਨ ਆ ਗਈ ਆ ਤੇ ਹੁਣ ਮਸ਼ੀਨ 'ਚ ਹੀ ਧੋਣੇ ਆ, ਹੁਣ ਇਹਨੂੰ ਵੇਖਣ ਨੂੰ ਰੱਖ ਲਾਂ ਵੀ ਵੇਖੀ ਜਾਵਾਂ ਇਹਦੇ ਵੱਲ।
ਮੈਂ ਇਹ ਕਦੋਂ ਕਿਹਾ ਵੀ ਵੇਖਣ ਨੂੰ ਰੱਖ ਲਾ? ਮੈਂ ਇਹ ਕਿਹਾ ਵੀ ਚੱਲ ਹੁਣ ਕੱਪੜੇ ਜ਼ਿਆਦਾ ਫੇਰ ਬੰਦਾ ਮਸ਼ੀਨ 'ਚ ਪਾ ਲੇ, ਤੇ ਜੇ ਇੱਕ ਅੱਧਾ ਵਾ ਤਾਂ ਉਹਨੂੰ ਤੇ ਹੱਥ ਨਾਲ ਵੀ ਧੁੱਪ ਸਕਦਾ ਵਾ ਉਹ। ਜਿਹੜਾ ਬਿੱਲ ਵਾ ਉਹ ਕਿੰਨੇ ਤਾਰਨਾ ਵਾ? ਇਹ ਬੱਤੀ ਤੇ ਚੱਲਦੀ ਆ, ਓਦਾਂ ਨਹੀਂ ਚੱਲਦੀ ਹੈਗੀ।
ਤੇ ਮੰਮੀ ਹੁਣ ਜਿਹੜੀ ਚੀਜ਼ ਹੈ ਹੀ ਬਿਜਲੀ ਤੇ ਆ, ਉਹ ਉੱਤੇ ਹੀ ਚੱਲਣੀ ਆ।
ਤੇ ਚੱਲਣੀ ਆ ਤੇ ਹੱਥ ਨਾਲ ਧੋ ਲਾ। ਹਾਂ,
ਇਹ ਫਿਰ ਮੈਨੂੰ ਤੰਗ ਕਰਨ ਵਾਸਤੇ ਮੰਗਾਉਣੀ ਸੀ ਕਿ ਤੈਨੂੰ ਹੀ ਤੰਗ ਕਰਨਾ ਵਾ ਆਪਾਂ? ਉਹਨਾਂ ਵਿਚਾਰਿਆਂ ਨੂੰ ਪਿੱਛੇ ਕਿੰਨੀ ਤੰਗੀ ਕੀਤੀ ਨੀ ਮੰਮੀ, ਕਿੱਦਾਂ ਉਹਨਾਂ ਦੇ ਵਿਚਾਰਿਆਂ ਨੇ ਨਾ ਪੈਸੇ ਇਕੱਠੇ ਕਰ ਕੁਰ ਕੇ ਕਦੀ ਕਿਸੇ ਕੋਲ ਲੈ, ਕਦੀ ਕਿਸੇ ਕੋਲ ਲੈ, ਇੰਨਾ ਕਰ ਕੁਰ ਕੇ ਨਾ ਮਸ਼ੀਨ ਲਿਆ ਕੇ ਦਿੱਤੀ। ਹੁਣ ਤੁਸੀਂ ਚਲਾਉਣ ਨੂੰ ਵੀ ਨਹੀਂ ਦੇਂਦੇ। ਜੇ ਨਹੀਂ ਹੀ ਚਲਾਉਣ ਦੇਣੀ ਤਾਂ ਤੁਸੀਂ ਕਿਉਂ ਮੰਗਾਈ?
ਨਹੀਂ ਉਹ ਵਿਚਾਰੇ ਹੀ ਰਹਿਣੇ ਆ। ਉਹ ਵਿਚਾਰੇ, ਉਹ ਵਿਚਾਰੇ, ਬਸ ਉਹਦੇ ਵਿਚਾਰੇ ਹੀ ਆ। ਜੇ ਉਹਨਾਂ ਨੇ ਦੇਤੀ ਆ ਤੇ ਉਹਨਾਂ ਨੇ ਇਹ ਥੋੜੀ ਆ ਵੀ ਹੁਣ ਇਹਨੂੰ ਚਲਾਈ ਜਾਓ, ਚਲਾਈ ਜਾਓ।
ਮੰਮੀ ਉਹਨਾਂ ਤੇ ਤੁਹਾਨੂੰ ਨਹੀਂ ਤਰਸ ਆਉਣਾ।
ਮੈਂ ਕਹਿਣ ਡਈ ਵੀ ਚਲਾ, ਪਰ ਜਦੋਂ ਜ਼ਿਆਦੇ ਕੱਪੜੇ ਹੁੰਦੇ ਨਾ ਉਦੋਂ, ਇੱਕ ਅੱਧੇ ਸੂਟ ਤੇ ਨਾ ਚਲਾਇਆ ਕਰ।
ਤੁਹਾਡਾ ਵੀ ਮੰਮੀ ਕੋ ਹਾਲ ਨਹੀਂ। ਇਹਨੂੰ ਫਿਰ ਪਾ ਕੇ ਉਹਦੇ ਡ- ਡੱਬੇ ਦੇ ਵਿੱਚ ਨਾ ਉੱਥੇ ਰੱਖ ਛੱਡੋ, ਫਿਰ ਅੰਦਰ ਧੋ ਲਿਆ ਕਰੂੰਗੀ ਮੈਂ ਹੱਥ ਦੇ ਨਾਲ ਹੀ।
ਤੇ ਕੋਈ ਗੱਲ ਨਹੀਂ, ਰੱਖ ਲੈਨੇ ਆ, ਧੋ ਲਿਆ ਕਰ ਤੂੰ ਹੱਥ ਨਾਲ। ਕਿੱਦਾਂ ਜ਼ਬਾਨ ਚਲਾਉਂਦੀ ਆ ਗਾੜੀਓ, ਇੱਕ ਗੱਲ ਕਹੀ ਦੀ ਤੇ ਗਾੜੀ ਸੌ ਦੱਸਦੀ ਆ। ਦੇਤੀ ਉਹਨਾਂ ਨੇ ਮਸ਼ੀਨ ਤੇ ਆਖਰ ਆ ਗਈ ਆ ਭਲਾ। ਜਾਂਦੀ ਕਿੱਧਰ ਨੂੰ ਆ? ਰਖਾਉਣੀ ਆ ਇਹਨੂੰ ਮੈਂ ਅੰਦਰ ਹੀ, ਆਪੇ ਧੋਊਗੀ ਹੱਥ ਨਾਲ, ਨਾਲੇ ਪਤਾ ਲੱਗੂਗਾ।
ਹੱਦ ਹੀ ਹੋਈ ਹੈ ਕਿਤੇ ਮਾਤਾ ਵਾਲੀ ਵੀ। ਉਹਨਾਂ ਵਿਚਾਰਿਆਂ ਦੇ ਨਾ ਇਹਨਾਂ ਨੱਕ 'ਚ ਦਮ ਕੀਤਾ ਸੀ ਵੀ ਸਾਨੂੰ ਅਬੇ ਮਸ਼ੀਨ ਚਾਹੀਦੀ, ਸਾਨੂੰ ਹੁਣੇ ਮਸ਼ੀਨ ਚਾਹੀਦੀ ਆ, ਤੇ ਹੁਣ ਮਸ਼ੀਨ ਦੇ ਵਿੱਚ ਕੱਪੜੇ ਵੀ ਨਹੀਂ ਧੋਣ ਦੇਣ ਦੀ ਨਾ, ਹੁਣ ਬੱਤੀ ਦਾ ਬਿੱਲ ਵੀ ਉਹ ਦੇ ਕੇ ਜਾਇਆ ਕਰਨ। ਮੈਂ ਨਹੀਂ ਹੱਦ ਹੀ ਕਰਦੇ ਆ ਕਿਤੇ ਇਹ। ਐਦਾਂ ਥੋੜਾ ਚਾਹੀਦੀ ਆ ਕਰਨੀ। ਜੇ ਹੁਣ ਚੀਜ਼ ਆ ਹੀ ਗਈ ਆ ਤੇ ਵਰਤਣ ਵਾਸਤੇ ਹੀ ਆ, ਉਹਨੂੰ ਵਰਤਣ ਤੇ ਦੇਣ, ਚਾਹੇ ਫਿਰ ਉਹਨੂੰ ਡੱਬੇ 'ਚੋਂ ਨਾ ਕੱਢਦੇ, ਰੱਖ ਛੱਡਦੇ ਵੇਖਣ ਨੂੰ ਕਿ ਮਸ਼ੀਨ ਆਈ ਆ। ਮੈਂ ਨਹੀਂ ਮਾਤਾ ਵਾਲੀ ਵੀ ਨਾ ਕਿਤੇ ਹੱਦ ਹੀ ਆ।
ਦੱਸ ਵੀ ਮਸ਼ੀਨ ਦੇਣੀ ਸੀ ਤੇ ਸਾਡੇ ਹੱਡਾਂ ਚੋਂ ਕੱਢਣੀ। ਉਹ ਗੱਲ ਕਿਸ਼ਤਾਂ ਤੇ ਲੈ ਕੇ ਤੇ ਦੇਤੀ ਆ ਤੇ ਨਾ ਸਾਡਾ ਲਿਖਾਤਾ ਉੱਥੇ, ਨੰਬਰ ਵੀ ਸਾਡਾ ਦੇ ਆਏ ਆ। ਮਾਤਾ ਨਾਲ ਕਰਨਾ ਵਾ ਗੱਲ। ਮੰਮੀ ਓਏ ਆ ਗੱਲ ਸੁਣੀ ਆਣ ਕੇ। ਸ਼ਹਿਰ ਘੜੀ ਰੁਕਣਾ ਸੀ, ਉਹ ਵੀ ਨਹੀਂ ਰੁਕਣ ਦਿੱਤਾ ਇਹਨਾਂ ਨੇ।
ਕੀ ਗੱਲ ਹੋ ਗਈ, ਆਵਾਜ਼ਾਂ ਮਾਰੀ ਜਾਂਦਾ ਵਾ?
ਉਹ ਗੱਲ ਕੀ ਹੋਣੀ ਆ, ਮੈਂ ਤੇ ਗਿਆ ਸੀ ਸ਼ਹਿਰ, ਉੱਥੇ ਘੜੀ ਲੱਗਣੀ ਅਜੇ। ਉੱਥੇ ਮੈਨੂੰ ਐਲ ਜੀ ਵਾਲਿਆਂ ਦਾ ਫੋਨ ਆਉਣ ਡਿਆ ਸੀ।
ਐਲਜੀ ਵਾਲਿਆਂ ਦਾ?
ਕੋਈ ਉਹਨਾਂ ਦਾ ਫੋਨ ਆਉਣ ਡਿਆ ਵੀ ਕਿਸ਼ਤ ਆ ਗਈ ਆ, ਉਹ ਤਾਰੋ।
ਵੇ ਕਾਹਦੀ ਕਿਸ਼ਤ?
ਆਹ ਜਿਹੜੀ ਮਸ਼ੀਨ ਦੇ ਕੇ ਗਏ ਆ, ਐਡਰੈਸ ਸਾਡਾ ਲਿਖਾਏ ਆ ਉੱਥੇ।
ਉਹਨਾਂ ਕੋ ਆਪਣਾ ਨਹੀਂ ਡਰੈਸ ਦਿੱਤਾ ਜਾਂਦਾ, ਜੇ ਕਿਸ਼ਤਾਂ ਤੇ ਹੀ ਲੈ ਕੇ ਦੇਣੀ ਸੀ ਤੇ ਫਿਰ ਰਹਿਣ ਹੀ ਦਿੰਦੇ।
ਉਹ ਆਹ ਤੇ ਕਸੂਤਾ ਫਸ ਗਏ ਅਸੀਂ, ਨਾ ਤਾਰੀ ਤੇ ਉਹਨਾਂ ਚੁੱਕ ਕੇ ਲੈ ਜਾਣੀ ਆ, ਤੇ ਆਂਢ ਗੁਆਂਢ ਨੂੰ ਕੀ ਕਵਾਂਗੇ?
ਇਹਨੇ ਜਲੂਸ ਕਢਾਉਣਾ ਵਾ ਸਾਡਾ, ਗੱਲ ਨਹੀਂ ਗੀ ਹੋਰ ਕੋਈ ਵੀ। ਇਹਦੇ ਇਰਾਦੇ 'ਚ ਵੀ ਓਦਾਂ ਨਹੀਂ ਨਿਕਲ ਡਿਆ ਤੇ ਏਦਾਂ ਹੀ ਕਢਾਉਣੀ ਆ।
ਦਸ ਹਜ਼ਾਰ ਦੀ ਸਾਰੀ ਮਸ਼ੀਨ ਵਾ, ਹੈਂ, ਵੀ ਤੁਸੀਂ ਨਗਦ ਦੇ ਦਿਓ।
ਇਹ ਸਾਰਾ ਕਸੂਰ ਇਹਦਾ ਵਾ, ਇਹਦੀਆਂ ਸਲਾਹਾਂ ਹੋਣੀਆਂ ਵਾ। ਆਂਦੀ ਹੋਣੀ ਵੀ ਏਦਾਂ ਕਰੋ, ਜੇ ਚੁੱਕ ਕੇ ਖੜਨਗੇ ਨਾ ਇਹਨਾਂ ਦਾ ਜਲੂਸ ਨਿਕਲੂਗਾ ਆਂਢ ਗੁਆਂਢ।
ਉਹ ਸਲਾਹਾਂ ਦਾ ਤੇ ਮੈਨੂੰ ਪਤਾ ਨਹੀਂ ਆ, ਇਹਨੇ ਕੀਤਾ ਹੋਣਾ ਭਰਾ ਨੂੰ ਫੋਨ, ਤੇ ਇਹਨੂੰ ਜਾ ਕੇ ਤੇ ਮੱਤ ਦੇ।
ਇਹਨੂੰ ਤੇ ਮੈਂ ਦੱਸਦੀ ਆ ਨਾ, ਤੇ ਤੂੰ ਏਦਾਂ ਕਰ, ਇਹਦੇ ਭਰਾ ਨੂੰ ਫੋਨ ਲਾ।
ਉਹਨੂੰ ਤਾਂ ਮੈਂ ਲਾਉਣਾ ਵਾ, ਉਹਨੂੰ ਮੈਂ ਚੰਗਾ ਹੀ ਦਿੰਦਾ ਵਾ ਤਨੀਸਰੀ ਅੱਖਰ।
ਜੇ ਤੇ ਤੇਰੇ ਕੋਲ ਹੋਊ ਗੱਲ ਠੀਕ ਆ, ਨਹੀਂ ਤੇ ਮੇਰੀ ਗੱਲ ਕਰਾਈ ਇਹਨੂੰ, ਮੈਂ ਦੱਸੂਗੀ ਇਹਨੂੰ ਉਦਣ ਵਾਂਗੂ।
ਉਦਣ ਬੜਾ ਇੱਥੇ ਭੋਲਾ ਬਣ ਡਿਆ ਸੀ, ਮੈਂ ਇਹ ਛੇ ਸੱਤ ਹਜ਼ਾਰ ਤੇ ਲੱਗਾ ਵਾਂ, ਮੈਂ ਕਿੱਥੋਂ ਦਵਾਂ ਇਹ? ਦਸ ਕਿਸ਼ਤਾਂ ਚੁੱਕ ਕੇ ਤੇ ਸਾਡੇ ਸਿਰ ਮੜਤੀ ਆ।
ਨਹੀਂ ਚੱਲ ਜੇ ਕਿਸ਼ਤਾਂ ਤੇ ਲੈਣੀ ਵੀ ਸੀ, ਚੀਜ਼ ਲੈ ਹੀ ਲਈਦੀ ਕਿਸ਼ਤਾਂ ਤੇ, ਤੇ ਤੂੰ ਨੰਬਰ ਆਪਣਾ ਦੇ, ਕਿਸ਼ਤਾਂ ਤੂੰ ਤਾਰ।
ਕੋਈ ਗੱਲ ਨਹੀਂ, ਉਹਨੂੰ ਮੈਂ ਪੁੱਛਣਾ ਵਾ, ਤੇ ਤੁਸੀਂ ਇਹਨੂੰ ਪੁੱਛਿਓ ਵੀ ਤੂੰ ਤੇ ਨਹੀਂ ਕਿਹਾ ਕਿਤੇ।
ਜੇ ਏਦਾਂ ਹੀ ਲੈਣੀ ਤੇ ਫਿਰ ਅਸੀਂ ਆਪ ਨਹੀਂ ਲੈ ਸਕਦੇ?
ਆਹੋ, ਆਪ ਨਹੀਂ ਲੈ ਸਕਦੇ ਅਸੀਂ।
ਅਸੀਂ ਆਪ ਲੈ ਲੈਂਦੇ ਫਿਰ, ਸਾਨੂੰ ਵੀ ਪਤਾ ਹੁੰਦਾ ਵੀ ਕਿਸ਼ਤ ਤਾਰਨੀ ਹੈ।
ਉਹ ਮੈਂ ਉੱਥੇ ਮੁੰਡਿਆਂ 'ਚ ਬੈਠਾ ਸੀ, ਉੱਥੇ ਬੇਇੱਜ਼ਤੀ ਕਰਾਤੀ ਇਹਨਾਂ ਨੇ।
ਮੈਂ ਵੀ ਆਖਾਂ ਵੀ ਸ਼ਹਿਰੋਂ ਆਉਂਦਿਆਂ ਹੀ ਪਤਾ ਨਹੀਂ ਕਿਉਂ ਆਵਾਜ਼ਾਂ ਮਾਰਨ ਡਿਆ, ਲਾਲ ਪੀਲਾ ਹੋਇਆ ਵਾ।
ਉਹ ਸ਼ਹਿਰ ਤੇ ਜੇ ਮੈਂ ਪਹੁੰਚਿਆ ਸੀ, ਉੱਥੇ ਟਿਕਿਆ ਕਦੋਂ ਆ?
ਚੱਲ ਕੋਈ ਨੀ, ਤੂੰ ਫਿਕਰ ਨਾ ਕਰ, ਇਹਨੂੰ ਤੇ ਮੈਂ ਦੱਸਦੀ ਖਬਰ ਚੰਗੀ ਤਰ੍ਹਾਂ ਹੀ ਲੈਣੀ ਆ।
ਆਹੋ, ਤੇ ਮੈਂ ਬਾਹਰ ਜਾ ਕੇ ਕਰਨਾ ਉਹਨੂੰ ਫੋਨ, ਪੁੱਛਣਾ ਨਾ ਭਲਾ ਉਹਨੂੰ।
ਸੰਦੀਪ, ਅਗਮ ਸੌਂ ਗਿਆ?
ਹਾਂਜੀ। ਹਾਂਜੀ, ਅਗਮ ਸੌਂ ਗਿਆ ਵਾ ਤੇ ਮੈਂ ਕਿਹਾ ਚੱਲ ਤੁਹਾਨੂੰ ਰੋਟੀ ਫੜਾ ਆਉਂਦੀ ਹਾਂ ਚਲ।
ਤੂੰ ਖਾ ਲਈ ਆ?
ਹਾਂਜੀ, ਮੈਂ ਖਾ ਲਈ ਰੋਟੀ।
ਚਲੋ ਠੀਕ ਆ।
ਹਾਂਜੀ।
ਫੋਨ ਕਿਹਦਾ ਆ ਗਿਆ?
ਭਾਜੀ ਦਾ।
ਭਾਈ ਦਾ ਫੋਨ ਆ ਗਿਆ।
ਚੁੱਕੋ ਸਹੀ, ਕੀ ਕਹਿੰਦੇ ਆ?
ਸੰਦੀਪ, ਮਹੀਨਾ ਹੋ ਗਿਆ ਮਸ਼ੀਨ ਦਿੱਤੇ ਨੂੰ, ਤੇ ਫੇਰ ਨਾ ਕੋਈ ਮੰਗ ਲੈਣ ਕਿਤੇ।
ਨਹੀਂ ਨਹੀਂ, ਏਦਾਂ ਨਾ ਸੋਚੋ ਤੁਸੀਂ, ਓਦਾਂ ਹੀ ਹਾਲ ਚਾਲ ਪੁੱਛਣਾ ਹੋਣਾ ਉਹਨਾਂ ਨੇ।
ਹੈਲੋ,
ਹੈਲੋ,
ਸਤਿ ਸ਼੍ਰੀ ਅਕਾਲ ਭਾਜੀ।
ਉਹ ਮੇਰੀ ਸੁਣ ਸਾਡੀ, ਸਤਿ ਸ੍ਰੀ ਅਕਾਲ ਆ ਯਾਰ।
ਹਾਂਜੀ ਭਾਜੀ।
ਪੰਜ ਹੀ ਦਿਆ ਲੱਗਦਾ, ਮੇਰੀ ਗੱਲ ਸੁਣ, ਆ ਮਸ਼ੀਨ ਜਿਹੜੀ ਉਹ ਕਿਸ਼ਤਾਂ ਤੇ ਲਿਆਂਦੀ ਆ,
ਹਾਂਜੀ ਦੱਸੋ। ਮੈਂ ਕਿਹਾ ਹਾਂਜੀ ਹਾਂਜੀ, ਕਿਸ਼ਤਾਂ ਲਿਆਂਦੀ ਹੈ ਜੀ।
ਤੇ ਕਿਸ਼ਤਾਂ ਤੇ ਲਿਆਉਣੀ ਸੀ ਤੇ ਸਾਰਾ ਭਾਂਡਾ ਜਿਹੜਾ ਉਹ ਸਾਡੇ ਸਿਰ ਭੰਨਦਾ ਵਾ। ਤੂੰ ਨੰਬਰ ਵੀ ਮੇਰਾ ਲਿਖਾਇਆ ਤੇ ਐਡਰੈਸ ਵੀ ਸਾਡਾ ਲਿਖਾਇਆ ਉੱਥੇ।
ਉਹ ਭਾਜੀ ਉਹ ਨਹੀਂ ਗੱਲ, ਸਾਡੇ ਕੋਲ ਫੋਨ ਛੋਟਾ ਵਾ ਨਾ,
ਹਾਂ
ਉਹ ਤੁਹਾਡਾ ਨੰਬਰ ਦੱਸ ਦਿੱਤਾ, ਤੁਹਾਡੇ ਕੋਲ ਟੱਚ ਫੋਨ ਵਾ ਨਾ ਭਾਈ, ਤੁਹਾਡੇ ਕੋਲ ਟੱਚ ਫੋਨ ਆ ਨਾ, ਤਾਂ ਸਾਡੇ ਕੋਲ ਬਟਨ ਵਾਲਾ ਫੋਨ ਆ, ਤਾਂ ਕਰਕੇ ਮੈਂ ਤੁਹਾਡਾ ਨੰਬਰ ਦਿੱਤਾ ਵਾ।
ਯਾਰ, ਬਹੁਤੀਆਂ ਬੁਝਾਰਤਾਂ ਜਿਹੀਆਂ ਨਾ ਪਾ। ਮੈਨੂੰ ਆਇਆ ਅੱਜ ਉਹਨਾਂ ਦਾ ਫੋਨ।
ਹਾਂਜੀ।
ਚੰਗਾ, ਉਹ ਕਹਿੰਦੇ ਵੀ ਕਿਸ਼ਤ ਤਾਰੋ, ਨਹੀਂ ਤੇ ਅਸੀਂ ਲੈ ਜਾਣੀ ਆ ਮਸ਼ੀਨ ਵੀ।
ਉਹ ਭਾਈ ਅਸੀਂ ਤਾਰ ਦੇਣੀ ਹੈ ਕਿਸ਼ਤ, ਮੈਨੂੰ ਕੱਲ ਪੈਸੇ ਮਿਲ ਜਾਣੇ, ਮੈਂ ਤਾਰ ਦੇਣੀ ਆ।
ਤੇ ਯਾਰ ਤਾਰ ਕਿੱਦਾਂ ਦੇਣੀ ਆ? ਤੁਸੀਂ ਆ ਲੋਕ ਤਾਂ ਕਿਹਾ ਤਾਂ ਅਸੀਂ ਲੈ ਲੈਣੀ ਆ, ਠੀਕ ਆ, ਝੂਠ ਕਾਹਲੀ ਮਾਰ ਲਿਆ ਹੁਣ।
ਭਾਜੀ ਕਿਸ਼ਤਾਂ ਹੀ ਲਿਆਉਣੀ, ਤੁਹਾਨੂੰ ਪਤਾ ਲੱਗਾ ਪੈਸੇ ਇੰਨੇ ਕਿੱਥੋਂ ਲੈਣੇ ਸੀ।
ਉਹ ਯਾਰ ਤੂੰ ਤੇ ਰੋਂਦਾ ਰਹਿੰਦਾ ਵਾ ਪੈਸੇ ਨੂੰ। ਪੈਸੇ ਕਿੱਥੋਂ ਆਏ ਤੇ ਉਹ ਕਿੱਥੋਂ ਆਏ? ਸਾਡੀ ਤੇ ਬੇਇੱਜ਼ਤੀ ਕਰਾ ਕੇ ਰੱਖੀ ਨਾ ਜੇ ਮਸ਼ੀਨ ਲੈ ਗਏ ਉਹ ਤੇ।
ਉਹ ਨਹੀਂ ਕਰਦੇ ਭਾਜੀ, ਮੈਂ ਕੱਲ ਕਿਸ਼ਤ ਤਾਰ ਦੇਣੀ ਆ।
ਉਹ ਮੇਰੀ ਸੁਣ ਲੈ ਗੱਲ, ਜੇ ਕਿਸ਼ਤ ਨਾ ਕਰੀ ਤੇ ਨਾਲ ਹੀ ਕੁੜੀ ਲੈ ਜਾਓ ਆਪਣੀ ਤੇ ਨਾਲ ਹੀ ਮਸ਼ੀਨ ਲੈ ਜਾਓ।
ਉਹ ਨਾ ਨਾ ਭਾਈ, ਏਦਾਂ ਨਾ ਬੋਲੋ, ਕੋਈ ਗੱਲ ਨੀ, ਮੈਂ ਕੱਲ ਕਿਸ਼ਤ ਤਾਰ ਦੂੰਗਾ।
ਮੈਂ ਇੱਥੇ ਤਾਰ ਦੂੰਗਾ ਇੱਥੇ।
ਉਹ ਮੈਂ ਤਾਂ ਨੰਬਰ ਦਿੱਤਾ ਤੁਹਾਡੇ ਕੋਲ ਦੂਜਾ ਫੋਨ ਕੱਟਤਾ, ਫੋਨ ਕੱਟਤਾ ਵੇਖ ਲਓ।
ਕੀ ਗੱਲ ਹੋਈ ਆ?
ਉਹ ਕਹਿੰਦੇ ਕਿਸ਼ਤਾਂ ਤੇ ਲਿਆਂਦੀ ਜੀ, ਕਿਉਂ ਲਿਆਂਦੀ ਮਸ਼ੀਨ ਦੱਸੋ? ਪਤਾ ਗੱਲ ਕੀ ਆ, ਸਾਡੇ ਕੋਲ ਨਿੱਕਾ ਫੋਨ ਵਾ, ਉਹਨਾਂ ਕੋਲ ਦੂਜਾ ਫੋਨ ਸੀ, ਤਾਂ ਮੈਂ ਉਹਨਾਂ ਦਾ ਨੰਬਰ ਦਿੱਤਾ ਸੀ।
ਹਾਂਜੀ, ਤੁਸੀਂ ਪਹਿਲਾਂ ਉਹਨਾਂ ਨੂੰ ਦੱਸ ਦੇਣਾ ਸੀ ਨਾ ਇਹ ਗੱਲ।
ਮੈਨੂੰ ਹੁਣ ਕੀ ਪਤਾ ਏਦਾਂ ਬੋਲੂਗਾ, ਉਹ ਤਾਂ ਪੈਣ ਏਦਾਂ ਦੇ ਉੱਡ ਉੱਡ ਕੇ।
ਚਲੋ ਕੋਈ ਗੱਲ ਨਹੀਂ, ਕੱਲ ਨੂੰ ਪੈਸੇ ਮਿਲਣੇ ਤੁਹਾਨੂੰ ਤੇ ਤੁਸੀਂ ਕਿਸ਼ਤ ਤਾਰ ਦਿਓ।
ਲੈ ਵੀ ਕੁੜੀ ਲੈ ਜਾਓ ਆਪਣੀ ਆ ਨਾਲ ਮਸ਼ੀਨ ਲੈ ਜਾਓ, ਗੱਲ ਵਾ ਕਰਨ ਵਾਲੀ।
ਪਤਾ ਨਹੀਂ ਕਿੱਦਾਂ ਦੀਆਂ ਗੱਲਾਂ ਕਰੀ ਜਾਂਦੇ ਆ। ਇੱਕ ਨਾਲੇ ਤੁਹਾਨੂੰ ਚੀਜ਼ ਲੈ ਕੇ ਦਿੱਤੀ ਆ।
ਚੰਗਾ ਭਲਾ ਤੂੰ ਹੈਗਾ ਵਾ, ਪੜ੍ਹਿਆ ਲਿਖਿਆ ਵੀ ਹੈਗਾ ਵਾ, ਤੇ ਕਿੱਦਾਂ ਗੱਲ ਕਰਦਾ ਵੇਲੇ ਤੇਰੇ ਸਾਹਮਣੇ।
ਮੈਨੂੰ ਤੇ ਅਨਪੜ੍ਹ ਜਿਹੇ ਲੱਗਦੇ, ਪੜ੍ਹੇ ਲਿਖੇ ਕਾਹਦੇ ਆ।
ਉਹ ਯਾਰ ਪੜ੍ਹਿਆ ਲਿਖਿਆ ਵਾ, ਮਾਂ ਚਲੋ ਹੈਗੀ ਆ ਨੇ, ਪਰ ਇਹਨੂੰ ਤੇ ਮਾੜੀ ਮੋਟੀ ਗੱਲ ਕਰਨੀ ਆਉਣੀ ਚਾਹੀਦੀ, ਕਿੱਦਾਂ ਕਰਨ ਡਿਆ।
ਚਲੋ ਤੁਸੀਂ ਰੋਟੀ ਖਾਓ ਫਿਰ ਸਵੇਰੇ।
ਉਹ ਰਹਿਣ ਦੇ ਸੰਦੀਪ, ਮੇਰਾ ਨੀ ਜੀ ਕਰਨ ਡਿਆ।
ਨਹੀਂ ਨਹੀਂ ਖਾਓ ਤੁਸੀਂ ਰੋਟੀ, ਕੋਈ ਗੱਲ ਨਹੀਂ।
ਉਹ ਨਹੀਂ ਨਹੀਂ, ਰੋਟੀ ਨਹੀਂ ਖਾਣੀ ਹੁਣ, ਕੋਈ ਗੱਲ ਨਹੀਂ, ਕੱਲ ਨੂੰ ਪੈਸੇ ਲੈ ਕੇ ਨਾ ਪਹਿਲਾਂ ਮੈਂ ਕਿਸ਼ਤ ਉਤਾਰ ਕੇ ਆਉਂਗਾ।
ਚਲ ਤੁਸੀਂ ਟੈਨਸ਼ਨ ਨਾ ਲਓ ਰੋਟੀ। ਮੈਨੂੰ ਤੇ ਇਹਨਾਂ ਦੀ ਸਮਝ ਨਹੀਂ ਆਉਂਦੀ। ਇੱਕ ਪਾਸੇ ਕਹਿੰਦੇ ਸਾਨੂੰ ਮਸ਼ੀਨ ਲੈ ਕੇ ਦਿਓ, ਜੇ ਹੁਣ ਅਸੀਂ ਮਸ਼ੀਨ ਲੈ ਹੀ ਦਿੱਤੀ ਆ ਤੇ ਸਾਨੂੰ ਵੀ ਪਤਾ ਅਸੀਂ ਕਿਸ਼ਤਾਂ ਦੇਣੀਆਂ ਵਾ, ਤੇ ਰੌਲਾ ਪਾਉਣ ਲੱਗ ਪਏ ਪਹਿਲਾਂ ਹੀ ਇਹ।
ਉਹ ਬਾਕੀ ਪੈਸੇ ਭਾਈ ਨੇ ਦੇ ਦਿੱਤੇ, ਚਲੋ ਚਾਰ ਕਿਸ਼ਤਾਂ ਵਾ, ਦੇਵਾਂਗੇ ਆਪਾਂ ਹੌਲੀ ਹੌਲੀ।
ਤੁਸੀਂ ਸਵੇਰੇ ਗੱਲ ਕਰਿਓ ਭਾਜੀ ਨਾਲ ਕਿ ਮੈਂ ਪੈਸੇ ਦੇਣੇ ਆ ਉੱਥੇ।
ਉਹ ਭਾਈ ਨੇ ਤਾਂ ਅੱਗੇ ਪੈਸੇ ਦੇ ਦਿੱਤੇ ਅੱਧੇ,
ਜੇ ਉਹਨਾਂ ਨੇ ਉਰੀ ਪੂਰੀ ਕੀਤੀ ਨਾ, ਵਿਚੋਲਿਆਂ ਨੂੰ ਲੈ ਕੇ ਜਾਣਾ ਹੀ ਪੈਣਾ ਸਾਨੂੰ।
ਦਸ ਹਜ਼ਾਰ ਦੀ ਮਸ਼ੀਨ ਆਈ ਆ, ਬਾਕੀ ਕਿਸ਼ਤਾਂ ਕੀਤੀਆਂ। ਤੇ ਮੈਂ ਕਿਹੜਾ ਮਨਾ ਕੀਤਾ, ਅਸੀਂ ਨਾ ਮਨਾ ਕਰਦੇ, ਅਸੀਂ ਤਾਰਨੀ ਆ, ਸਾਨੂੰ ਵੀ ਪਤਾ ਵਾ, ਅਸੀਂ ਦਿੱਤੀ, ਅਸੀਂ ਤਾਰਨੀ ਆ, ਤੁਹਾਡੇ ਕੋਲ ਤਾਂ ਨਹੀਂ ਲੈਣ ਲੱਗੇ ਪੈਸੇ ਅਸੀਂ।
ਚਲੋ ਕੋਈ ਗੱਲ ਨਹੀਂ, ਸਵੇਰੇ ਵੇਖਦੇ ਆ ਫਿਰ। ਚਲੋ ਕੋਈ ਗੱਲ ਨਹੀਂ, ਖਾਓ ਤੁਸੀਂ ਰੋਟੀ, ਫਿਰ ਸਵੇਰੇ ਵੇਖਦੇ ਆ।
ਵੇਖਦੇ ਆ, ਚੰਗੀ ਗੱਲ ਇਹਨਾਂ ਦੀ, ਬਸ ਜਾ ਕੇ ਨਾ ਵਿਚੋਲੇ ਨਾਲ ਲੈ ਕੇ ਜਾਈਏ। ਮੈਂ ਤੇ ਕਹਿੰਦਾ ਇਹਨਾਂ ਏਦਾਂ ਸਿਰ ਤੇ ਚੜ੍ਹਦੇ ਰਹਿਣਾ।
ਜੇ ਏਦਾਂ ਕੱਲ ਨੂੰ ਹੋਰ ਕੁਝ ਮੰਗਣਗੇ ਫਿਰ ਕੀ ਕਰਾਂਗੇ ਅਸੀਂ?
ਬੰਦੇ ਚਾਰ ਲੈ ਕੇ ਨਾ ਨਾਲ ਨਾਲ ਖੜੀਏ ਵਿਚੋਲੇ, ਇਹਨਾਂ ਨੂੰ ਕਰਦੇ ਤੰਗ ਏ।
ਚਲੋ ਆਹ ਕਿਸ਼ਤ ਤੁਸੀਂ ਤਾਰੋ ਹਾਂ, ਜੇ ਜ਼ਿਆਦਾ ਉਰੀ ਪੂਰੀ ਕਰਨਗੇ ਫਿਰ ਵੇਖਾਂਗੇ ਆਪਾਂ।
ਕੋਈ ਗੱਲ ਨਹੀਂ, ਕੱਲ ਨੂੰ ਭਾਈ ਕੋ ਮੰਗਦਾ ਪੈਸੇ, ਤੇ ਭਾਈ ਦਿੰਦੇ ਨਾ ਪੈਸੇ, ਮੈਂ ਕਿਸ਼ਤ ਤਾਰ ਦੂੰ, ਕਹਿ ਦੂੰਗਾ ਭਾਜੀ ਤਾਰ ਦੋ ਕਿਸ਼ਤ ਤੁਸੀਂ, ਫੋਨ ਤੋਂ ਤਾਰ ਦਿੰਦੇ ਆ ਮੇਰੇ ਹਿਸਾਬ ਨਾਲ ਹਨਾ।
ਹਜੇ ਨਹੀਂ ਕੁਝ ਵੀ ਕਹਿਣਾ ਉਹਨਾਂ ਨੂੰ। ਹਾਂਜੀ ਹਾਂਜੀ ਹਾਂਜੀ
ਕੋਈ ਗੱਲ ਨਹੀਂ, ਤਾਰ ਦੇਣਗੇ ਨਾ, ਫਿਰ ਦੇ ਦਾਂਗੇ ਪੈਸੇ ਹੌਲੀ ਹੌਲੀ, ਹੁਣ ਕੀ ਕਰਨਾ, ਅੱਗੇ ਵੀ ਦੇਣੇ ਆ ਉਹਨਾਂ ਦੇ।
ਆਹੋ ਫਿਰ ਦੇਣੇ ਦੇਣੇ ਹੀ ਪੈਣੇ, ਹੋਰ ਕੀ ਕਰਨਾ। ਮਹੀਨਾ ਤੇ ਝੱਟ ਹੀ ਲੰਘ ਗਿਆ ਵਾ ਤੇ।
ਚੱਲ ਕੋਈ ਨਾ, ਲੈ ਰੋਟੀ। ਮੈਂ ਮਹੀਨਾ ਤੇ ਜਾਂਦਾ ਇਹ ਮਿੰਟੋ ਮਿੰਟ ਹੀ, ਮੈਂ ਤੇ ਕਿਹਾ ਚਾਰ ਦਿਨ ਹੈਗੇ ਆ ਜੀ, ਤਾਰ ਦਾਂਗੇ ਕਿਸ਼ਤ। ਮੈਨੂੰ ਕੀ ਪਤਾ ਸੀ ਇੱਕ ਦੋ ਤਰੀਕ ਨੂੰ ਤਾਰਦੇ।
ਚਲੋ ਮੈਂ ਰੱਖ ਕੇ ਆਵਾਂ ਫਿਰ ਭਾਂਡੇ, ਨਾਲ ਵੇਖਾਂ ਮੁੰਡੇ ਵੱਲ।
ਤਾਂ ਲੰਗਰ ਪਾੜਨ ਡਈ ਏ, ਉਹਦਾ ਕੋਈ ਫਿਕਰ ਹੈਗਾ ਵੀ ਸ਼ਹਿਰੋਂ ਆਇਆ ਵਾ ਤਾਂ ਉਹਨੂੰ ਮੈਂ ਪੁੱਛ ਹੀ ਲਵਾਂ ਕੋ। ਨਹੀਂ ਮੇਰੀ ਸੁਣ ਗੱਲ, ਇਹਨੂੰ ਬਾਅਦ ਚ ਖਾਈ, ਰੱਖ ਇਹਨੂੰ ਵਿੱਚ।
ਤੈਨੂੰ ਨਹੀਂ ਪਤਾ ਵੀ ਮੁੰਡਾ ਸ਼ਹਿਰੋਂ ਆਇਆ ਵਾ ਤੇ ਉਹਨੂੰ ਵੀ ਕੋਈ ਰੋਟੀ ਪਾਣੀ ਪੁੱਛਣਾ ਵਾ? ਤੈਨੂੰ ਜ਼ਿਆਦਾ ਲੰਘਣ ਵੱਜਾ ਸੀ ਲੰਗਰ ਦਾ?
ਮੰਮੀ, ਮੈਂ ਤਾਂ ਸਵੇਰ ਦੀ ਨਹੀਂ ਖਾਧੀ ਹੈਗੀ। ਸਵੇਰ ਦੀ ਪਹਿਲਾਂ ਡਈ ਸੀ ਸਾਫ਼ ਸਫਾਈ ਕਰਨ ਦੀ, ਕੱਪੜੇ ਧੋਤੇ ਮੁੜ ਕੇ ਮੈਂ ਸਾਰੇ, ਤੇ ਹੁਣ ਮਸਾਂ ਵਿਹਲੀ ਹੋ ਕੇ ਤੇ ਰੋਟੀ ਖਾਣ ਲੱਗੀ ਸੀ। ਟਾਈਮ ਵੇਖੋ, ਉੱਤੋਂ ਦੋ ਵੱਜ ਗਏ ਆ।
ਪਰ ਤੇਰਾ ਫਰਜ਼ ਤੇ ਬਣਦਾ ਸੀ ਨਾ ਵੀ ਜੇ ਉਹ ਸ਼ਹਿਰੋਂ ਆਇਆ ਤਾਂ ਉਹਨੂੰ ਮੈਂ ਪੁੱਛ ਹੀ ਲਵਾਂ।
ਮੰਮੀ, ਮੈਨੂੰ ਨਹੀਂ ਪਤਾ ਲੱਗਾ ਕਿਹੜੇ ਵੇਲੇ ਉਹ ਆਈ, ਮੈਨੂੰ ਆਵਾਜ਼ ਦੇ ਦਿੰਦੇ।
ਚੱਲ ਇਹ ਗੱਲ ਛੱਡ ਤੂੰ, ਰੋ- ਰੋਟੀ ਤੂੰ ਬਾਅਦ ਚ ਖਾ ਲਈ। ਮੈਨੂੰ ਇਹ ਗੱਲ ਦੱਸ ਵੀ ਜਿਹੜੀ ਉਹਨਾਂ ਨੇ ਮਸ਼ੀਨ ਦਿੱਤੀ ਆ, ਉਹ ਉਹਨਾਂ ਨੇ ਕਿਸ਼ਤਾਂ ਤੇ ਦਿੱਤੀ?
ਕਿਸ਼ਤਾਂ ਤੇ ਦਿੱਤੀ? ਮੈਨੂੰ ਨਹੀਂ ਪਤਾ ਅੰਮੀ ਇਹ ਗੱਲ ਦਾ।
ਸਾਰਾ ਤੈਨੂੰ ਪਤਾ ਵਾ, ਤੂੰ ਏਦਾਂ ਨਾ ਕਰਿਆ ਕਰ, ਹਰ ਇੱਕ ਗੱਲ ਦਾ ਤੈਨੂੰ ਨਹੀਂ ਪਤਾ ਹੁੰਦਾ। ਕਿਸ਼ਤਾਂ ਤੇ ਦਿੱਤੀ ਆ ਤੇ ਨੰਬਰ ਮੁੰਡੇ ਦਾ ਦਿੱਤਾ ਵਾ ਉਹਨਾਂ ਨੇ। ਅਗਲੇ ਇਹਨੂੰ ਫੋਨ ਕਰਨ ਡਏ ਆ ਵੀ ਕਿਸ਼ਤ ਆਈ ਆ ਤੇ ਤਾਰੋ।
ਮੰਮੀ ਮੈਨੂੰ ਇਹ ਗੱਲ ਦਾ ਨੀਗਾ ਪਤਾ ਹੈਗਾ ਵੀ ਉਹਨਾਂ ਨੇ ਕਿਸ਼ਤਾਂ ਤੇ ਲੈ ਕੇ ਦਿੱਤੀ ਆ ਕਿ ਜਾਂ ਨਗਦ ਲੈ ਕੇ ਦਿੱਤੀ ਆ।
ਨਹੀਂ, ਜੇ ਉਹਨਾਂ ਕੋਲ ਨਹੀਂ ਹੈਗੇ, ਕਿਸ਼ਤਾਂ ਤੇ ਹੀ ਲੈ ਕੇ ਦੇਣੀ ਸੀ, ਸਾਡਾ ਹੀ ਨੰਬਰ ਦੇਣਾ ਸੀ ਤੇ ਰਹਿਣ ਹੀ ਦਿੰਦੇ, ਫਿਰ ਆਪਾਂ ਆਪੇ ਹੀ ਲੈ ਲੈਂਦੇ। ਕਿਉਂ ਸਾਡਾ ਜਲੂਸ ਕਢਾਉਣ ਡੇ ਈ ਓ?
ਮੰਮੀ ਦੱਸ ਇਹਦੇ ਵਿੱਚ ਜਲੂਸ ਕੱਢਣ ਵਾਲੀ ਕਿਹੜੀ ਗੱਲ? ਉਹਨਾਂ ਵਿਚਾਰਿਆਂ ਕੋਲ ਫੋਨ ਨੀਗਾ ਹੈਗਾ ਦੂਜਾ, ਉਹਨਾਂ ਤਾਂ ਕਰਕੇ ਇਹਨਾਂ ਦਾ ਨੰਬਰ ਦੇ ਦਿੱਤਾ ਹੋਣਾ ਵਾ।
ਆਹੋ, ਚਲਾਕ ਤੇ ਉਹ ਬਥੇਰੇ ਆ। ਨੰਬਰ ਤੇ ਉਹਨਾਂ ਨੇ ਇਹ ਕਰਕੇ ਦਿੱਤਾ ਵਾ ਵੀ ਇਹਦਾ ਨੰਬਰ ਦਵਾਂਗੇ ਤੇ ਜੇ ਕਿਸ਼ਤਾਂ ਨਾ ਤਾਰੀਆਂ ਜਾਣਗੀਆਂ ਨਾ ਤੇ ਅਗਲੇ ਮਸ਼ੀਨ ਚੁੱਕ ਕੇ ਖੜਨਗੇ ਤੇ ਇਹਨਾਂ ਦਾ ਜਲੂਸ ਨਿਕਲੂਗਾ ਆਂਢ ਗੁਆਂਢ। ਅੱਗੇ ਘੱਟ ਨਿਕਲਿਆ ਵਾ ਜਿਹੜਾ ਹੋਰ ਕਢਾਉਣਾ ਵਾ ਹੁਣ।
ਪਤਾ ਨਹੀਂ ਆ ਮੰਮੀ, ਉਹਨਾਂ ਦੇ ਮਨ ਦੇ ਵਿੱਚ ਏਦਾਂ ਦੀ ਕੋਈ ਗੱਲ ਵੀ ਨਹੀਂ ਹੈਗੀ ਵੀ।
ਨਹੀਂ, ਹੈਗੀ ਆ ਉਹਨਾਂ ਦੇ ਮਨ 'ਚ, ਨਾਲੇ ਤੇਰੇ 'ਚ ਵੀ ਹੈਗੀ ਆ। ਸਲਾਹ ਤੇ ਤੇਰੀ ਹੋਣੀ ਆ, ਤੂੰ ਹੀ ਉਹਨਾਂ ਨੂੰ ਸਲਾਹ ਦਿੱਤੀ ਹੋਣੀ ਆ ਵੀ ਏਦਾਂ ਕਰੋ ਤੇ ਮੁੜ ਕੇ ਏਦਾਂ ਭੋਲੀ ਜੀ ਬਣ ਜਾ ਕਰ।
ਮੰਮੀ, ਤੁਸੀਂ ਆ ਕੇ ਤੇ ਮੇਰੇ ਦੁਆਲੇ ਹੋ ਜਾ ਕਰੋ, ਮੈਨੂੰ ਰੋਟੀ ਤੇ ਖਾਣ ਦਿਓ, ਰੋਟੀ ਵੀ ਮੇਰੇ ਤੁਸੀਂ ਵਿੱਚੇ ਰਹਿਣ ਦਿੱਤੀ ਆ। ਕੋਈ ਗੱਲ ਨਹੀਂ, ਮੈਂ ਫੋਨ ਕਰਕੇ
ਨੀ ਤੈਨੂੰ ਰੋਟੀ ਦੀ ਪਈ ਆ, ਮੇਰੀ ਤਾਂ ਓਦਾਂ ਹੀ ਸੁਣ ਕੇ ਭੁੱਖ ਮਰ ਗਈ ਆ। ਮੁੰਡਾ ਉੱਥੇ ਆਂਦਾ ਵੀ ਕਿੰਨੇ ਜਾਣੇ ਸੀ ਮੇਰੇ ਲਾਗੇ ਜਦੋਂ ਫੋਨ ਆਇਆ ਵਾ।
ਕੋਈ ਗੱਲ ਨਹੀਂ, ਮੈਂ ਉਹਨਾਂ ਨੂੰ ਫੋਨ ਕਰਕੇ ਪੁੱਛ ਲੈਣੀ ਆ ਕਿ ਉਹਨਾਂ ਕਿਸ਼ਤਾਂ ਤੇ ਲੈ ਕੇ ਦਿੱਤੀ, ਕਿੱਦਾਂ ਲੈ ਕੇ ਦਿੱਤੀ ਹੈ।
ਜੇ ਇੱਥੇ ਕੋਈ ਗੱਲਬਾਤ ਹੋ ਗਈ ਨਾ ਤੇ ਫੇਰ ਵੇਖੀ ਵੀ ਤੇਰਾ ਕੀ ਬਣਦਾ। ਜੇ ਮਸ਼ੀਨ ਅਗਲੇ ਚੁੱਕ ਕੇ ਖੜਨਗੇ ਨਾ ਤੇ ਤੈਨੂੰ ਵੀ ਉਸੇ ਵੇਲੇ ਨਾਲ ਹੀ ਤੋਰਨਾ ਵਾ ਵੀ ਲੈ ਜਾਓ ਇਹਨੂੰ ਵੀ। ਕਿੱਡਾ ਤੁਸੀਂ ਜਲੂਸ ਕਢਾਉਣ ਡੇ ਸਾਡਾ ਚਾਰ ਸਫੇਰੇ। ਖਾ ਲਾ ਲੰਗਰ, ਭੁੱਖੀ ਨਾ ਰਹਿ ਜੀ ਕਿਤੇ, ਸਾਡੀ ਤੇ ਭੁੱਖ ਮਾਰਤੀ ਆ ਨਾ, ਤੂੰ ਖਾ ਲਾ ਰੱਜ ਕੇ।
ਕੀ ਖਾਣੀ ਆ ਰੋਟੀ।